ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਲਈ ਵੱਡੀ ਖਬਰ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਵੱਡੀ ਅਪਡੇਟ ਆਈ ਹੈ। ਕੈਬਨਿਟ ਮੀਟਿੰਗ 'ਚ ਫੈਸਲੇ ਪਰ ਨਿਰਾਸ਼ਾ ਜਾਰੀ। ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਵਿੱਚ ਹੋਈ ਕੈਬਨਿਟ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਮੁੱਖ ਮੰਗਾਂ ਤੇ ਗੱਲਬਾਤ ਹੋਈ, ਪਰ ਉਮੀਦਾਂ ਦੇ ਬਾਵਜੂਦ ਉਹਨਾਂ ਨੂੰ ਫਿਰ ਨਿਰਾਸ਼ਾ ਹੀ ਹੱਥ ਲੱਗੀ। 4% ਡੀਏ ਤੇ ਹੋਈ ਚਰਚਾ। ਇਸ ਮੀਟਿੰਗ ਦੌਰਾਨ 4% ਮਹਿੰਗਾਈ ਭੱਤੇ ਸੰਬੰਧੀ ਮੁੱਦਾ ਚੁੱਕਿਆ ਗਿਆ, ਪਰ ਹਾਲੇ ਤੱਕ ਕੋਈ ਵੀ ਅਧਿਕਾਰਿਕ ਜੋ ਕਿ ਪੁਸ਼ਟੀ ਨਹੀਂ ਕੀਤੀ ਗਈ ਕਿ ਵਿੱਤ ਵਿਭਾਗ ਵੱਲੋਂ ਕੋਈ ਪੱਤਰ ਜਾਰੀ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਬਜਟ ਸੈਸ਼ਨ 21 ਮਾਰਚ ਤੋਂ 28 ਮਾਰਚ ਤੱਕ, 26 ਮਾਰਚ ਨੂੰ ਆਵੇਗਾ ਬਜਟ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ 21 ਮਾਰਚ ਤੋਂ 28 ਮਾਰਚ ਤੱਕ ਚੱਲੇਗਾ। 26 ਮਾਰਚ ਨੂੰ ਆਮ ਬਜਟ ਪੇਸ਼ ਕੀਤਾ ਜਾਵੇਗਾ, ਜਿਸ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਣ ਦੀ ਗੱਲ ਕੀਤੀ ਜਾ ਰਹੀ ਹੈ। 11% ਏਰੀਅਰ ਦੇ ਬਕਾਇਆ, ਜੋ ਕਿ ਏਰੀਅਰ 11% ਡੀਏ ਮੁਲਾਜ਼ਮਾਂ ਦਾ ਰਹਿੰਦਾ ਹੈ ਤੇ ਏਰੀਅਰ ਜੋ ਰਹਿੰਦਾ ਹੈ, ਉਸ ਦੀ ਉਡੀਕ ਮੁਲਾਜ਼ਮ ਤੇ ਪੈਨਸ਼ਨਰ ਕਾਫੀ ਲੰਬੇ ਸਮੇਂ ਤੋਂ ਕਰ ਰਹੇ ਨੇ, ਜਿਸ ਉੱਪਰ ਗੰਭੀਰ ਚਰਚਾ ਹੋਈ, ਪਰ ਕੋਈ ਵੀ ਅੰਤਿਮ ਫੈਸਲਾ ਨਹੀਂ ਲਿਆ ਗਿਆ। ਇਹ ਵੇਖਣਾ ਦਿਲਚਸਪ ਹੋਵੇਗਾ ਕਿ ਮਾਰਚ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਡੀਏ ਦੇ ਮੁੱਦੇ ਤੇ ਸਰਕਾਰ ਵੱਲ ਕੋਈ ਵੱਡਾ ਐਲਾਨ ਹੁੰਦਾ ਜਾਂ ਫਿਰ ਨਹੀਂ। ਅੱਜ ਦੀ ਤਾਜ਼ਾ ਅਪਡੇਟ ਮੁਲਾਜ਼ਮਾਂ ਦੇ ਡੀਏ ਨਾਲ ਜੁੜੀ ਹੋਈ ਹੈ। ਸੋ ਕਿ ਇਸ ਨੂੰ ਦੇਖਦੇ ਹੋਏ ਮੁਲਾਜ਼ਮ ਅਤੇ ਪੈਨਸ਼ਨਰ ਲਗਾਤਾਰ ਸੰਘਰਸ਼ ਕਰ ਰਹੇ ਨੇ, ਪਰ ਕੰਪਿਊਟਰ ਅਧਿਆਪਕਾਂ ਦੁਆਰਾ ਵੀ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਦੇ ਸੱਦੇ ਤੇ ਮੁੱਖ ਮੰਤਰੀ ਦੇ ਸ਼ਹਿਰ ਡੀਸੀ ਦਫ਼ਤਰ ਅੱਗੇ ਕੰਪਿਊਟਰ ਅਧਿਆਪਕਾਂ ਦਾ ਸੂਬਾ ਪੱਧਰੀ ਮੋਰਚਾ 191 ਦਿਨਾਂ ਦਾ ਸੰਘਰਸ਼ ਦਾ ਸਫ਼ਰ ਪੂਰਾ ਕਰਦਿਆਂ ਸਮਾਪਤ ਹੋ ਗਿਆ। ਭਾਵੇਂ ਸੰਘਰਸ਼ ਦੌਰਾਨ 33% ਡੀਏ ਦਾ ਪੱਤਰ ਜ਼ਰੂਰ ਜਾਰੀ ਹੋਇਆ, ਪਰ ਕਰੀਬ 6.5 ਮਹੀਨੇ ਸੰਘਰਸ਼ ਤੇ ਡਟੇ ਰਹਿਣ, ਮਰਨ ਵਰਤ ਰੱਖਣ ਤੇ ਭੁੱਖ ਹੜਤਾਲ ਕਰਨ ਦੇ ਬਾਵਜੂਦ ਸਿੱਖਿਆ ਵਿਭਾਗ ਵਿੱਚ ਮਰਜ ਕਰਨ ਦੀ ਮੁੱਖ ਮੰਗ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ, ਉਹ ਉੱਥੇ ਦੀ ਉੱਥੇ ਹੈ। ਸੰਘਰਸ਼ ਕਮੇਟੀ ਦੇ ਆਗੂਆਂ ਨਰਦੀਪ ਸ਼ਰਮਾ ਜੌਨੀ ਤੇ ਸਿੰਗਲਾ ਆਗੂ ਨੇ ਕਿਹਾ ਕਿ ਹੁਣ ਬਦਲਵੀਂ ਸੰਘਰਸ਼, ਜੋ ਕਿ ਬਦਲਵਾਂ ਸੰਘਰਸ਼ ਕੀਤਾ ਜਾਵੇਗਾ, ਬਦਲਵੇਂ ਰੂਪਾਂ ਦੇ ਵਿੱਚ ਹੋਵੇਗਾ। ਉਹਨਾਂ ਐਲਾਨ ਕੀਤਾ ਕਿ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿੰਦੇ ਹੋਏ 23 ਮਾਰਚ ਨੂੰ ਮੋਹਾਲੀ ਸਿੱਖਿਆ ਦਫ਼ਤਰ ਅੱਗੇ ਇਕੱਠੇ ਹੋ ਕੇ ਚੰਡੀਗੜ੍ਹ ਸਿੱਖਿਆ ਮੰਤਰੀ ਦੀ ਰਿਹਾਇਸ਼ ਦੇ ਸਾਹਮਣੇ ਮਾਰਚ ਕੀਤਾ ਜਾਵੇਗਾ। ਸੋ ਇਹ ਸੀ ਕੰਪਿਊਟਰ ਅਧਿਆਪਕਾਂ ਦੀ ਸੰਘਰਸ਼ ਕਮੇਟੀ ਵੱਲੋਂ, ਜਿਨ੍ਹਾਂ ਨੇ ਡੀਸੀ ਦਫ਼ਤਰ ਅੱਗੇ ਆਪਣਾ ਕਾਫੀ ਲੰਬੇ ਸਮੇਂ ਤੋਂ ਮੋਰਚਾ ਲਗਾਇਆ ਹੋਇਆ ਸੀ। 191 ਦਿਨਾਂ ਦਾ ਇਹ ਸਮਾਪਤ ਹੋ ਚੁੱਕਿਆ ਹੈ। 33% ਡੀਏ ਦਾ ਪੱਤਰ ਜ਼ਰੂਰ ਜਾਰੀ ਹੋਇਆ, ਪਰ ਕਰੀਬ 6.5 ਮਹੀਨੇ ਦਾ ਸੰਘਰਸ਼ ਤੇ ਉਹ ਡਟੇ ਰਹੇ। 23 ਮਾਰਚ ਨੂੰ ਉਹਨਾਂ ਦੁਆਰਾ ਸਿੱਖਿਆ ਮੰਤਰੀ ਮੋਹਾਲੀ ਦੇ ਅੱਗੇ ਸਿੱਖਿਆ ਮੰਤਰੀ ਦੇ ਜੋ ਸਿੱਖਿਆ ਮੰਤਰੀ ਦੁਆਰਾ ਲਗਾਤਾਰ ਉਹਨਾਂ ਦੀ ਇਸ ਮੰਗ ਦਾ ਹੱਲ ਨਹੀਂ ਕੀਤਾ ਜਾ ਰਿਹਾ, ਉਸ ਨੂੰ ਦੇਖਦੇ ਹੋਏ ਸਿੱਖਿਆ ਮੰਤਰੀ ਦੇ ਅੱਗੇ ਜਾ ਕੇ, ਮੋਹਾਲੀ ਵਿੱਚ ਜਾ ਕੇ ਉਹਨਾਂ ਦੁਆਰਾ।